ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਨੂੰ ਲੈ ਕੇ ਇੱਕ ਵੱਡਾ ਖੁਲਾਸਾ ਕਰਨ ਜਾ ਰਿਹਾ ਇੱਕ ਪੰਜਾਬ ਦਾ ਹੀ ਨੌਜਵਾਨ। ਉਹਦੇ ਕੋਲ ਇੱਕ ਆਡੀਓ ਕਲਿੱਪ ਆਡੀਓ ਕਲਿੱਪ ਆ ਜਿਹੜੀ ਪੁਰਾਣੇ ਸਮੇਂ ਦੀ, ਕਹਿੰਦਾ ਵੀ ਮੈਂ ਇਹ ਮਸਾਂ ਜੁਟਾਈ ਹੈ, ਇਸ ਨੂੰ ਮੈਂ ਕਿਸੇ ਤਰੀਕੇ ਦੇ ਨਾਲ ਹਾਸਲ ਕੀਤਾ ਹੈ। ਦਰਅਸਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਬੰਦਾ ਇਹ ਬੰਦਾ ਵਿਰੋਧੀ ਜ਼ਰੂਰ ਹੈ, ਪਰ ਇਹਦੇ ਕੋਲ ਜਿਹੜਾ ਸਬੂਤ ਹੈ, ਸਬੂਤ ਬਹੁਤ ਕੁਝ ਕਹਿੰਦਾ। ਤਾਂ ਮੈਂ ਵੀ ਚਾਹਿਆ ਕਿ ਇਸ ਬੰਦੇ ਨੂੰ ਦਿਖਾ ਦੇਣਾ ਜ਼ਰੂਰੀ ਹੈ, ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਦੇਖ ਲੈਣਾ ਵੀ ਜ਼ਰੂਰੀ ਹੈ, ਤਾਂ ਕਿ ਇੱਕ ਇੱਕ ਬੰਦੇ ਦੀ ਜਿਹੜੀ ਆਸ਼ੰਕਾ ਉਹ ਇਹ ਵੀਡੀਓ ਦੂਰ ਕਰੂਗਾ, ਕਿਉਂਕਿ ਕਈ ਲੋਕਾਂ ਦਾ ਮੰਨਣਾ ਕੁਛ ਹੈ ਤੇ ਕਈ ਲੋਕਾਂ ਦਾ ਕੁਛ ਹੈ। ਪਰ ਇੱਕ ਵਾਰੀ ਤਾਂ ਮੈਨੂੰ ਵੀ ਲੱਗਿਆ ਇਹ ਬੰਦਾ ਝੂਠ ਬੋਲਦਾ ਹੋਣਾ, ਪਰ ਨਹੀਂ, ਇਸ ਬੰਦੇ ਦੇ ਜਿਹੜਾ ਹੱਥ ਦੇ ਵਿੱਚ ਸਬੂਤ ਆ ਉਹੀ ਮੇਰੇ ਹੱਥ ਦੇ ਵਿੱਚ ਇਹਦਾ ਵੀਡੀਓ ਆ। ਤਾਂ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਆਡੀਓ ਕਲਿੱਪ ਸੁਣਾਉਣ ਜਾ ਰਿਹਾ, ਜਿਹਦੇ ਨਾਲ ਕਈ ਲੋਕਾਂ ਦੀ ਆਸ਼ੰਕਾ ਉਹ ਵੀ ਦੂਰ ਹੋ ਜਾਣੀ ਹੈ। ਤੇ ਜਿਹੜੇ ਇਸ ਬੰਦੇ ਨੇ ਦਾਅਵਾ ਕੀਤਾ ਵੀ ਜਿਹੜੇ ਅੰਨੇ ਭਗਤ ਬਣੇ ਹੋਏ ਨੇ ਢੱਡਰੀਆਂ ਵਾਲੇ ਸੰਤ ਦੇ, ਮੈਂ ਦਰਅਸਲ ਆਪਣੇ ਬੰਨਿਓ ਮਾੜਾ ਨਹੀਂ ਕਹਿੰਦਾ, ਕਿਉਂਕਿ ਕਈ ਭਾਵਨਾਵਾਂ ਦੇ ਨਾਲ ਜੁੜੇ ਹੁੰਦੇ ਨੇ, ਪਰ ਇਸ ਬੰਦੇ ਦਾ ਕਹਿਣਾ ਵੀ ਜਿਹੜੇ ਅੰਨੇ ਭਗਤ ਬਣੇ ਹੁੰਦੇ ਨੇ ਢੱਡਰੀਆਂ ਵਾਲੇ ਦੇ ਬਣੇ ਹੋਏ ਨੇ, ਮੈਂ ਉਹਨਾਂ ਲੋਕਾਂ ਦੀਆਂ ਅੱਖਾਂ ਖੋਲ ਦੂੰਗਾ। ਤਾਂ ਪਰ ਇਸ ਬੰਦੇ ਨੇ ਜਿਹੜਾ ਦਾਅਵਾ ਕੀਤਾ ਇਹ ਡਰਾ ਦੇਣ ਵਾਲਾ ਦਾਅਵਾ, ਕਿਉਂਕਿ ਇਹ ਰੀਅਲ ਇੱਕ ਆਡੀਓ ਤੇ ਇੱਕ ਵੀਡੀਓ, ਇੱਕ ਵੀਡੀਓ ਤੇ ਇੱਕ ਆਡੀਓ ਰੀਅਲ ਹੈ ਜਿਹੜਾ ਕਿ ਇਹ ਦਿਖਾਉਣ ਜਾ ਰਿਹਾ, ਤੇ ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਵੀ ਤੇ ਸੁਣਾਊਂਗਾ ਵੀ। ਪਰ ਮੇਰੀ ਇੱਕ ਅਪੀਲ ਹੈ ਤੁਹਾਡੇ ਅੱਗੇ ਕਿ ਇਸ ਵੀਡੀਓ ਨੂੰ ਜਨਤਕ ਪੂਰਾ ਫੁੱਲ ਕੀਤਾ ਜਾਵੇ, ਇਹਨੂੰ ਸ਼ੇਅਰ ਕੀਤਾ ਜਾਵੇ, ਤਾਂ ਕਿ ਜਿਹੜੇ ਆਪਣੇ ਨੌਜਵਾਨੀ ਦੇ ਵਿੱਚ ਜਾਂ ਫਿਰ ਭੈਣਾਂ ਮਾਵਾਂ ਜਿਹੜੀਆਂ ਨੇ ਉਹ ਅੰਨੇ ਭਗਤ ਵੀ ਨਾ ਬਣਨ, ਅੱਗੇ ਤੋਂ ਆਪਣਾ ਵਿਚਾਰ ਰੱਖਣ। ਇਹ ਵੀ ਇਹ ਬੰਦੇ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਪਰ ਮੈਂ ਆਪਣੇ ਬੰਨਿਓ ਕਹਿਣਾ ਕਿ ਢੱਡਰੀਆਂ ਵਾਲੇ ਸੰਤ ਦੇ ਜਿਹੜੇ ਬੰਦਾ ਇਹ ਦਾਅਵੇ ਕਰੂਗਾ ਉਹ ਸਬੂਤਾਂ ਦੇ ਆਧਾਰ ਤੇ ਕਰੂਗਾ, ਤੇ ਮੈਂ ਤੁਹਾਨੂੰ ਇਹ ਦਿਖਾ ਦੇਣਾ ਚਾਹੁੰਦਾ ਕਿ ਜਿਹੜਾ ਇਹ ਮਾਮਲਾ, ਉਸ ਤੋਂ ਬਾਅਦ ਤੁਸੀਂ ਆਪਣੀ ਪ੍ਰਤੀਕਿਰਿਆ ਦੇਣੀ ਹੋਊਗੀ ਜਿਹੜਾ ਢੱਡਰੀਆਂ ਵਾਲੇ ਦੇ ਉੱਤੇ ਆਰੋਪ ਲਾ ਰਿਹਾ ਸਬੂਤਾਂ ਦੇ ਆਧਾਰ ਤੇ। ਦਰਅਸਲ ਮਾਮਲਾ ਹੈ ਕੀ ਹੈ ਤੁਸੀਂ ਵੀ ਦੇਖ ਲਓ, ਤਾਂ ਸੁਣੋ।
ਇੱਕ ਕੁੜੀ ਨੇ ਇਹਨਾਂ ਦੇ ਕਹਿਣ ਦੇ ਮੁਤਾਬਕ ਸੁਸਾਈਡ ਕੀਤਾ, ਪਰ ਕੁੜੀ ਵਾਲਿਆਂ ਦੇ ਪਰਿਵਾਰ ਦੇ ਹਿਸਾਬ ਨਾਲ ਕੁੜੀ ਨੂੰ ਜ਼ਹਿਰ ਦਿੱਤਾ ਗਿਆ ਸੀਗਾ। ਉਹ ਉਹਦੇ ਜਿਹੜੇ ਸਬੰਧ ਸੀਗੇ ਉਹ ਰਣਜੀਤ ਢੱਡਰੀਆਂ ਵਾਲੇ ਦੇ ਨਾਲ ਹੀ, ਤੇ ਉਸ ਤੋਂ ਬਾਅਦ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਹ ਸ਼ਾਇਦ ਫਿਰ ਅਸੈਪਟ ਨਹੀਂ ਕਰਦਾ ਉਹਨੂੰ, ਜਾਂ ਇਦਾਂ ਦੀ ਕੀ ਗੱਲਬਾਤ ਹੋ ਜਾਂਦੀ ਹੈ ਕਿ ਬਾਅਦ ਚ ਉਹ ਕੁੜੀ ਜਿਹੜੀ ਆ ਉਹ ਮਰ ਜਾਂਦੀ ਹੈ। ਤੇ ਉਸ ਸਮੇਂ ਦੇ ਵਿੱਚ ਇਹ ਅਹ, ਨਹੀਂ, ਅਹ, ਦੋ ਸੌ ਡਾਲਰ ਦੇ ਕੇ ਨਾ ਕੁੜੀਆਂ ਲਿਆਉਂਦੇ ਆ, ਜਿਹਦੀ ਮੈਂ ਇਦਾਂ ਹਵਾ 'ਚ ਗੱਲ ਨਹੀਂ ਕਰ ਰਿਹਾ, ਮੇਰੇ ਕੋਲ ਇਹਨਾਂ ਦੇ ਬੰਦੇ ਦੀ ਕਾਲ ਰਿਕਾਰਡਿੰਗ ਜਿਹੜੀ ਆ ਉਹ ਪਈ ਹੋਈ ਆ, ਠੀਕ ਹੈ, ਉਹ ਤੁਸੀਂ ਦੇਖ ਲਓ, ਆਪਾਂ ਉਹ ਵਾਇਰਲ ਕਰ ਦੇਣੀ ਆ, ਉਹ ਸਾਰੀ ਜਨਤਕ ਹੋ ਜਾਏਗੀ, ਜਿਹਦੇ 'ਚ ਕਹਿ ਰਿਹਾ ਕਿ ਮੈਂ ਉਹਨੂੰ ਹੁਣ ਸੌ ਡਾਲਰ ਦਿੱਤੇ, ਮੈਂ ਇਹ ਕੰਮ ਤੇ ਉਹਦੇ ਕੋਲ ਕਰਾਉਣੇ ਹੀ ਨੇ ਨਾ, ਠੀਕ ਹੈ।
Ranjit singh dhadrian wale ਕਹਿ ਰਹੇ।
ਇਹਦੇ ਇਹਦੇ ਨਾਲ ਦਾ ਬੰਦਾ ਕਹਿ ਰਿਹਾ। ਤੇ ਇੱਕ
ਹੁਣ ਤੁਸੀਂ ਦੇਖੋ, ਸਿੱਖ ਨੌਜਵਾਨ ਆ, ਪੰਜਾਬ ਦੇ ਹੀ ਰਹਿਣ ਵਾਲਾ, ਪੰਜਾਬ ਦਾ ਵਾਸੀ ਆ ਬਾਈ, ਸਾਰੇ ਧਿਆਨ ਦੇ ਨਾਲ ਦੇਖੋ।
ਦੇਖੋ, ਇਸ ਬੰਦੇ ਨੇ ਦਾਅਵਾ ਕੀਤਾ ਆਪਣੀ ਤਰਫੋਂ, ਇੱਕ ਆਡੀਓ ਦੱਸ ਰਿਹਾ ਕਿ ਮੇਰੇ ਕੋਲੇ ਇੱਕ ਆਡੀਓ ਆ ਢੱਡਰੀਆਂ ਵਾਲੇ ਦੇ ਖਿਲਾਫ। ਤਾਂ ਹੁਣ ਮੇਰਾ ਇੱਕ ਹੋਰ ਕਹਿਣਾ ਇਸੇ ਉੱਤੇ ਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੈ, ਕੋਈ ਆਡੀਓ ਕਲਿੱਪ ਆ ਜਾਂ ਵੀਡੀਓ ਕਲਿੱਪ ਹੈ, ਤਾਂ ਉਹਨੂੰ ਤੁਸੀਂ ਜਨਤਕ ਕਹਿ ਰਹੇ ਹੋ ਵੀ ਮੈਂ ਕਰ ਦੂੰਗਾ, ਤੇ ਫਿਰ ਕਰੋ ਨਾ। ਢੱਡਰੀਆਂ ਵਾਲੇ ਦੇ ਤੁਸੀਂ ਵਿਰੋਧੀ ਹੋ ਤਾਂ ਫਿਰ ਫਸਾ ਦਿਓ ਢੱਡਰੀਆਂ ਵਾਲੇ ਨੂੰ। ਤਾਂ ਦੇਖੋ, ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਿੰਨੇ ਲੋਕ ਉਹਦੇ ਮਗਰ ਲੱਗੇ ਨੇ ਵੀ ਅਸੀਂ ਉਹਨੂੰ ਫਸਾ ਦਿਆਂਗੇ, ਅਸੀਂ ਉਹਨੂੰ ਐਂ ਘੁਮਾ ਦਿਆਂਗੇ, ਅਸੀਂ ਉਹਦੇ ਉੱਤੇ ਕੇਸ ਪਵਾ ਦਿਆਂਗੇ, ਮੈਂ ਇਸ ਗੱਲ ਦੇ ਉੱਤੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਗੱਲ ਦੋ ਸੌ ਪਰਸੈਂਟ ਸੱਚ ਨਿਕਲਣੀ ਹੈ। ਪਤਾ ਕੀ ਉਹ ਗੱਲ ਇਹ ਹੈ, ਜਿੰਨੇ ਲੋਕ ਉਹਨੂੰ ਫਸਾਉਣ ਤੇ ਤੁਲੇ ਨੇ, ਦਰਅਸਲ ਉਹ ਲੋਕ ਖੁਦ ਫਸਣਗੇ। ਕਿਉਂ? ਕਿਉਂਕਿ ਮੈਂ ਉਹਦਾ ਵਿਰੋਧੀ ਵੀ ਨਹੀਂ, ਉਹਦਾ ਸੰਗੀ ਵੀ ਨਹੀਂ, ਉਹਦਾ ਕੋਈ ਸੰਗੀ ਸਾਥੀ ਨਹੀਂ ਮੈਂ, ਪਰ ਮੈਂ ਸੱਚ ਦਾ ਸਾਥ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਦੇ ਵਿੱਚ ਇੱਕ ਵੀ ਝਲਕ ਹਲੇ ਤੱਕ ਨਹੀਂ ਨਜ਼ਰ ਆਈ ਕਿਸੇ ਨੂੰ, ਤੇ ਉਸ ਬੰਦੇ ਨੂੰ ਆਪਣੇ ਬੰਨਿਓ ਵੱਡੇ ਪੱਧਰ ਤੇ ਦੋਸ਼ੀ ਠਹਿਰਾ ਰਹੇ ਨੇ। ਇਹ ਕਹਿੰਦਾ ਉਹ ਕੁੜੀ ਐ ਹੋ ਗਈ ਸੀ, ਉਹਦੇ ਬੰਨਿਓ ਐ ਹੋ ਗਈ ਸੀ, ਤੁਸੀਂ ਸੁਣਿਆ ਹੀ ਆ। ਤਾਂ ਮੈਂ ਤਾਂ ਉਸ ਸ਼ਬਦਾਵਲੀ ਦਾ ਯੂਜ਼ ਨਹੀਂ ਕਰਦਾ, ਪਰ ਹੁਣ ਇਸ ਬੰਦੇ ਨੇ ਜਿਹੜੀ ਗੱਲ ਕਹੀ ਹੈ, ਇਹ ਹੈਰਾਨੀਜਨਕ ਮਾਮਲਾ। ਪੰਜਾਬੀਓ, ਤੁਸੀਂ ਇਹ ਦੱਸੋ, ਜਿਹੜੇ ਲੋਕ ਐਦਾਂ ਦੀਆਂ ਗੱਲਾਂ ਕਰਦੇ ਨੇ, ਅਫਵਾਹਾਂ ਫੈਲਾਉਂਦੇ ਨੇ, ਆਪਣੇ ਬੰਨਿਓ ਉਹਨੂੰ ਪੂਰਾ ਸੱਚ ਪਰੋਸ ਦਿੱਤਾ ਉਹਨੇ ਕਿ ਜਿਵੇਂ ਸੱਚਮੁੱਚ ਹੈਗੀ ਆ ਗੱਲ, ਤੇ ਫਿਰ ਭਾਈ ਕੋਰਟ ਨੇ ਕੋਰਟ ਨੇ ਕਿ ਉਹਦਾ ਨਿਪਟਾਰਾ ਕੀਤਾ ਵੀ ਅਸੀਂ ਇਹ ਕੇਸ ਦੀ ਇਨਵੈਸਟੀਗੇਸ਼ਨ ਜ਼ਰੂਰ ਕਰਾਂਗੇ, ਗ੍ਰਿਫਤਾਰੀ ਕੋਈ ਨਹੀਂ। ਤਾਂ ਹੁਣ ਤੁਸੀਂ ਗੱਲ ਦੱਸੋ, ਜਿਹੜੇ ਲੋਕ ਇਹ ਕੰਮ ਕਰ ਰਹੇ ਨੇ, ਕੀ ਉਹ ਪਾਪਾਂ ਦੇ ਭਾਗੀ ਨਹੀਂ ਹੈਗੇ? ਇੱਕ ਬੰਦਾ ਆਪਣੀ ਜ਼ਬਾਨ ਦੇ ਵਿੱਚੋਂ ਹਰ ਵੇਲੇ, ਚਾਹੇ ਯਾਰ ਜਾਣ ਬੁੱਝ ਕੇ ਲੈਂਦਾ ਹੋਵੇ, ਜਾਣ ਕੇ ਕਰਦਾ ਢੱਡਰੀਆਂ ਵਾਲਾ, ਮੰਨ ਲਓ ਗੱਲ ਪਖੰਡੀ ਹੈ, ਉਸ ਬੰਦੇ ਦੇ ਜ਼ਬਾਨ ਦੇ ਵਿੱਚੋਂ ਸਿਮਰਨ ਦਾ ਨਾਮ ਚੱਲ ਰਿਹਾ, ਭਗਵਾਨ ਦਾ ਨਾਮ ਚੱਲਦਾ, ਪ੍ਰਮਾਤਮਾ ਦਾ ਨਾਮ ਲੈਂਦਾ, ਲੋਕਾਂ ਨੂੰ ਵੀ ਦਿਖਾਉਂਦਾ ਵੀ ਤੁਸੀਂ ਆਹ ਜਪੋ, ਤੁਸੀਂ ਐਂ ਜੁੜੋ ਗੁਰੂ ਦੇ ਨਾਲ। ਤਾਂ ਦੱਸੋ ਉਸ ਬੰਦੇ ਨੇ ਕੀ ਮਾੜਾ ਕੀਤਾ ਬਾਈ? ਚਾਹੇ ਜਾਣ ਕੇ ਲੈਂਦਾ ਹੋਵੇ, ਮਸਤਿਆ ਲੈਂਦਾ ਹੋਵੇ, ਪਰ ਰੱਬ ਦਾ ਨਾਮ ਲੈਂਦਾ। ਜ਼ਬਾਨ ਪਵਿੱਤਰ ਹੁੰਦੀ ਹੈ, ਧੱਕੇ ਦੇ ਨਾਲ ਹੀ ਹੁੰਦੀ ਹੈ। ਤਾਂ ਹੁਣ ਇਹਨਾਂ ਗੱਲਾਂ ਦੇ ਉੱਤੋਂ ਬਾਜ਼ ਆਓ ਮੇਰਾ ਵੀਰ, ਜਿੰਨੇ ਤੁਸੀਂ ਵਿਰੋਧੀ ਹੋ। ਜੇ ਕੁਝ ਤੁਹਾਨੂੰ ਢੱਡਰੀਆਂ ਵਾਲਾ ਹੀ ਦਿਖਦਾ ਤਾਂ ਉਹ ਗੱਲ ਇੱਕ ਅੱਡ ਵਿਸ਼ਾ ਹੈ, ਪਰ ਤੁਸੀਂ ਕੋਈ ਐਸਾ ਕਦਮ ਚੱਕੋ ਸਾਡੇ ਦੇਸ਼ ਦੇ ਲਈ ਚੰਗਾ ਮੈਸੇਜ ਹੋਵੇ, ਨਾ ਕਿ ਸਾਡੇ ਸਿੱਖਾਂ ਨੌਜਵਾਨਾਂ ਦੀਆਂ ਇੱਕ ਦੂਜੇ ਦੀਆਂ ਤੁਸੀਂ ਲੱਤਾਂ ਖਿੱਚਦੇ ਹੋ। ਤਾਂ ਉਸ ਤੋਂ ਬਾਅਦ ਬਹੁਤ ਸਾਰਾ ਯਾਨੀ ਮਾਮਲਾ ਉਲਝ ਜਾਂਦਾ। ਕੁਝ ਲੋਕ ਸਾਡੇ ਸੱਚ ਸਮਝ ਲੈਂਦੇ ਨੇ ਵੀ ਆਹ ਜਿਹੜੇ ਸਾਡੇ ਸਿੱਖ ਚਿਹਰੇ ਨੇ, ਜਦੋਂ ਇਹ ਕਹਿ ਰਹੇ ਤਾਂ ਢੱਡਰੀਆਂ ਵਾਲਾ ਦੋਸ਼ੀ ਹੋਊਗਾ। ਤਾਂ ਪਰ ਸਾਡੇ ਵਾਲਿਆਂ ਨੂੰ ਵੀ ਮੇਰੀ ਅਪੀਲ ਆ ਵੀ ਇਹਨਾਂ ਗੱਲਾਂ ਦੀਆਂ ਅਫਵਾਹਾਂ ਦੇ ਉੱਤੇ ਮੇਰਾ ਵੀਰ ਯਕੀਨ ਨਾ ਕਰੋ। ਇਹ ਲੋਕ ਨਿੱਜੀ ਤੌਰ ਤੇ ਉਹਦੇ ਵਿਰੋਧੀ ਨੇ। ਪਤਾ ਨਹੀਂ ਇਹਨਾਂ ਨੇ ਕਾਹਦੀ ਦੁਸ਼ਮਣੀ ਆ, ਮੈਨੂੰ ਨਹੀਂ ਪਤਾ, ਇਹ ਤੁਹਾਨੂੰ ਪਤਾ ਹੋਣਾ, ਕਈ ਸਾਥੀਆਂ ਨੂੰ ਹੋ ਸਕਦਾ।
ਪਰ ਇਹਨਾਂ ਗੱਲਾਂ ਤੋਂ ਮੇਰਾ ਵੀਰ ਬਚਣ ਦੀ ਲੋੜ ਆ ਸਾਨੂੰ। ਇਹ ਜਿਹੜਾ ਸਮਾਜ ਆ, ਬੜਾ ਹੀ ਇੱਕ ਡੂੰਘੀ ਜਿਹੀ ਕਹਾਣੀ ਆ ਆਪਣੇ ਪੰਜਾਬ ਦੀ। ਇੱਥੇ ਜਿਹੜਾ ਕੋਈ ਮਸ਼ਹੂਰ ਹੋ ਜਾਂਦਾ, ਜਿਹਦਾ ਕੋਈ ਨਾਮ ਹੋ ਜਾਂਦਾ, ਉਹਨੂੰ ਡੇਗਿਆ ਜਾਂਦਾ, ਉਹਨੂੰ ਮਾਰਿਆ ਵੀ ਜਾਂਦਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ।